ਸਾਨੂੰ ਬਹੁਤ ਵਧੀਆ ਲੱਗਦਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰਨਾ। ਮੈਂ ਆਪ ਵੀ ਜੀ ਬੈਡਮਿੰਟਨ ਪਲੇਅਰ ਹੈਗਾ। ਇਸ ਵੀਕ ਅਸੀਂ ਬੈਡਮਿੰਟਨ ਟੂਰਨਾਮੈਂਟ ਕਰਾ ਰਹੇ ਹਾਂ, ਅਗਲੇ ਹਫਤੇ ਅਸੀਂ ਕਰਾ ਰਹੇ ਹਾਂ ਪਿਕਲ ਬਾਲ। ਤੇ ਸਾਡੀ ਚਾਹਤ ਹੈਗੀ ਹੈ GMI ਫਾਊਂਡੇਸ਼ਨ ਦੀ ਤੇ GMI infra ਦੀ ਕਿ ਜਿੰਨੀ ਵੱਧ ਤੋਂ ਵੱਧ ਸਪੋਰਟਸ ਨੂੰ ਪ੍ਰਮੋਟ ਕੀਤਾ ਜਾਵੇ, ਯੂਥ ਨੂੰ ਪ੍ਰਮੋਟ ਕੀਤਾ ਜਾਵੇ, ਉਹ ਸਾਡੇ ਆਪਣਾ Punjab ਲਈ, ਹਰਿਆਣਾ ਲਈ, ਚੰਡੀਗੜ੍ਹ ਲਈ, ਬੱਚਿਆਂ ਲਈ ਬਹੁਤ ਵਧੀਆ ਹੈਗਾ। ਬੈਡਮਿੰਟਨ 'ਚ ਜੀ ਸਕੋਪ ਬਹੁਤ ਜ਼ਿਆਦਾ ਹੈਗਾ। ਤੁਸੀਂ ਦੇਖੋਗੇ ਸਾਡੇ ਬਹੁਤ ਸਾਰੇ ਜਿਹੜੀਆਂ ਫੀਮੇਲ ਪਲੇਅਰਸ ਰਹੀਆਂ ਨੇ, ਟੌਪ ਆਪਣਾ ਵਰਲਡ ਵਾਈਡ ਰਹੀਆਂ ਨੇ, ਓਲੰਪਿਕ ਮੈਡਲ ਵੀ ਉਹਨਾਂ ਨੇ ਜਿੱਤੇ ਨੇ। ਬਟ ਮੋਰ ਦੈਨ ਜਿਹੜਾ ਜੀ ਸਕੋਪ ਇੱਕ ਹੁੰਦਾ ਐਜ਼ ਅ ਪ੍ਰੋਫੈਸ਼ਨਲ, ਆਪਣਾ ਤੁਸੀਂ ਐਜ਼ ਅ ਪਲੇਅਰ ਬਣਨਾ ਚਾਹੁੰਦੇ ਹੋ, ਬਟ ਅਦਰ ਦੈਨ that ਜਿਹੜਾ ਲੋਕੀ ਕੰਸੀਡਰ ਨਹੀਂ ਕਰਦੇ ਜੀ, ਸਕੋਪ ਤੋਂ ਵੱਖਰਾ ਇਹ ਬੈਡਮਿੰਟਨ ਇਹੀ ਜੀ ਸਪੋਰਟ ਹੈ ਜਿਹੜੀ ਹਰ ਬੰਦੇ ਨੂੰ ਡੇਲੀ ਲਾਈਫ 'ਚ ਆਪਦੇ ਇਨਕਲਕੇਟ ਕਰਨੀ ਚਾਹੀਦੀ ਹੈ। ਹੁਣ ਜੀ ਅਸੀਂ ਖਾਂਦੇ ਪੀਂਦੇ ਹਾਂ ਜੀ ਡੇਲੀ, ਕਦੇ ਬਾਹਰ ਖਾਂਦੇ ਹਾਂ, ਕਦੇ ਅੰਦਰ ਖਾਂਦੇ ਹਾਂ, ਬਹੁਤ ਸਾਰੇ ਰਿਫਾਈਨਡ ਫੂਡ ਆ ਗਏ ਨੇ। ਤੇ ਬੈਡਮਿੰਟਨ ਇੱਕ ਸਪੋਰਟ ਹੈਗਾ ਜਿਹੜਾ ਤੁਹਾਨੂੰ ਫਿਟ ਰੱਖਦਾ ਹੈ, ਹੈਲਦੀ ਰੱਖਦਾ ਤੁਹਾਡੀ ਬਾਡੀ ਨੂੰ। ਤੇ ਮੈਂ badminton rather than ਤੇ ਬਹੁਤ ਸਾਰੇ ਮੇਰੇ ਜਿਹੜੇ ਮਿੱਤਰ ਨੇ, ਉਹ ਇਸ ਲਈ ਨਹੀਂ ਬੈਡਮਿੰਟਨ ਖੇਡ ਰਹੇ ਕਿਉਂਕਿ ਪ੍ਰੋਫੈਸ਼ਨਲੀ ਉੱਤੇ ਜਾਣਾ ਚਾਹੁੰਦੇ ਨੇ, ਬਟ ਇਸ ਲਈ ਕਿਉਂਕਿ ਉਹ ਆਪਣਾ ਸਵਾਸਥ ਨੂੰ, ਆਪਣੇ ਤੇ ਆਪਣਾ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਨੇ ਜੀ। ਇੰਨਾ ਜ਼ਿਆਦਾ ਡਿਜੀਟਲ ਕਲਚਰ ਆ ਗਿਆ ਜੀ, ਸੋਸ਼ਲ ਮੀਡੀਆ ਆ ਗਿਆ, ਲੋਕੀ ਅੱਜ ਕੱਲ੍ਹ ਡਿਜੀਟਲ, ਹੁਣ ਨਵਾਂ ਆ ਗਿਆ ਈ ਸਪੋਰਟਸ ਦਾ ਕਨਸੈਪਟ ਆ ਗਿਆ ਜੀ, ਲੋਕੀ ਕ੍ਰਿਕਟ ਵੀ ਆਨਲਾਈਨ ਖੇਡ ਰਹੇ ਨੇ, ਸਪੋਰਟਸ ਵੀ ਆਨਲਾਈਨ ਖੇਡਦੇ ਨੇ ਜੀ। ਤੇ ਹੁਣ ਅਸੀਂ ਚਾਹੁੰਦੇ ਹਾਂ ਜੀ ਜਿਹੜੇ ਬੱਚੇ ਹੁਣ ਅੰਦਰ ਹੁਣ ਕਮਰਿਆਂ 'ਚ ਬੰਦ ਹੋ ਗਏ ਨੇ ਪਿਛਲੇ ਕਈ ਸਾਲਾਂ ਨੂੰ ਕਰੋਨਾ ਤੋਂ ਬਾਅਦ, ਅਸੀਂ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਟੂਰਨਾਮੈਂਟਸ ਪਾਰਟ ਲੈਣ, ਆਪਣੀ ਸਿਹਤ ਦਾ ਖਿਆਲ ਕਰਨ।